ਸਾਂਝੇ ਘਰ ਦੀ ਸਟੋਰੀ ਦੇ ਬਾਰੇ ਜੇ ਮੈਂ ਕਹਾਂ ਤਾਂ ਇੱਕ ਸਵਾਲ ਸਾਨੂੰ ਅਕਸਰ ਹੁੰਦਾ ਹੈ ਜੀ, ਜਦੋਂ ਸਾਂਝੇ ਘਰ 'ਚ ਆ ਕੇ ਕੋਈ ਇੰਜੋਏ ਕਰਦਾ, ਇਹਦਾ ਵੱਖਰਾਪਣ ਵੇਖਦਾ, ਤਾਂ ਇੱਕ ਸਵਾਲ ਲਗਭਗ ਆਉਣ ਵਾਲਾ ਹਰ ਬੰਦਾ ਕਰਦਾ ਜਾਂ ਉਹ ਅੰਦਰ ਸੋਚਦਾ ਕਿ ਇਹ ਖਿਆਲ ਤੁਹਾਡੇ ਅੰਦਰ ਕਿਵੇਂ ਆਇਆ। ਅਸਲ ਵਿੱਚ ਇਹ ਖਿਆਲ ਨਹੀਂ ਸੀ। ਗੱਲ ਮੈਂ ਸ਼ੁਰੂ ਤੋਂ ਹੀ ਕਰਦਾ ਕਿ ਜਦੋਂ ਅਸੀਂ ਪੰਜਾਬ ਮੁੜਨ ਦਾ ਫੈਸਲਾ ਲਿਆ ਤੇ ਇਸ ਫੈਸਲੇ ਦੀ ਸ਼ੁਰੂਆਤ ਦੇ ਵਿੱਚ ਹੀ ਸਾਨੂੰ ਇੱਕ ਗੱਲ ਮਹਿਸੂਸ ਹੋ ਗਈ ਕਿ ਜਿਸ ਪੱਖ ਨੂੰ ਵੇਖ ਕੇ ਅਸੀਂ ਪਰਦੇਸੀ ਲੋਕ ਜਹਾਜ਼ਾਂ ਦੇ ਜਹਾਜ਼ ਭਰ ਕੇ ਪੰਜਾਬ ਨੂੰ ਮੁੜਦੇ ਹਾਂ, ਉਹ ਪੱਖ ਇੱਕ ਭਰਮ ਹੈ। ਉਹ ਭਰਮ ਕੀ ਹੈ ਕਿ ਅਸੀਂ ਸਮਾਜਿਕ ਸਾਂਝਾਂ ਦੀ ਖਾਤਰ Punjab ਸਮਾਜ ਦੇ, Punjab ਦੇ ਲਿਵਿੰਗ ਸਟਾਈਲ ਜਿਹੜਾ ਵੱਖਰਾ ਹੈ ਵਿਦੇਸ਼ ਨਾਲੋਂ, ਸਾਂਝਾਂ ਦਾ ਸਟਾਈਲ, ਉਹਨੂੰ ਮੁੱਖ ਰੱਖ ਕੇ ਅਸੀਂ Punjab ਵੱਲ ਨੂੰ ਭੱਜਦੇ ਹਾਂ। ਜਦੋਂ ਅਸੀਂ ਛੁੱਟੀਆਂ ਕੱਟਣ ਆਉਂਦੇ ਹਾਂ 1.5 ਮਹੀਨੇ ਲਈ, 2 ਮਹੀਨੇ ਲਈ ਜਾਂ ਇੱਕ ਹਫ਼ਤੇ ਲਈ, ਤਾਂ ਉਸ ਵੇਲੇ ਸਾਡੇ ਸਾਹਮਣੇ ਉਹਦੀ ਸਹੀ ਤਸਵੀਰ ਸਾਹਮਣੇ ਨਹੀਂ ਆਉਂਦੀ। ਪਰ ਜਦੋਂ ਅਸੀਂ ਪੱਕੇ ਤੌਰ ਤੇ ਇੱਥੇ ਆਉਂਦੇ ਹਾਂ ਤਾਂ ਸਾਨੂੰ ਆ ਕੇ ਪਤਾ ਲੱਗਦਾ ਹੈ ਕਿ ਜਿਹੜੀਆਂ ਸਾਂਝਾਂ ਨੂੰ ਮੁੱਖ ਰੱਖ ਕੇ, ਜਿਹੜੀਆਂ ਰਵਾਇਤੀ ਜਾਂ ਸਮਾਜਿਕ ਸਾਂਝਾਂ ਨੂੰ ਮੁੱਖ ਰੱਖ ਕੇ ਅਸੀਂ ਇੱਥੇ ਆਉਂਦੇ ਹਾਂ, ਉਹ ਜਿਹੋ ਜਿਹੀਆਂ ਦਿਖਦੀਆਂ ਨੇ ਉਹੋ ਜਿਹੀਆਂ ਹੈ ਨਹੀਂ। ਉਹਨਾਂ 'ਚ ਬੜਾ ਵੱਡਾ ਭਰਮ ਹੈ। ਉਹ ਸਾਂਝਾਂ ਦੂਸ਼ਿਤ ਹੋ ਚੁੱਕੀਆਂ ਨੇ, ਉਹ ਸਾਂਝਾਂ ਫੇਕ ਹੋ ਚੁੱਕੀਆਂ ਨੇ। ਪਰ ਜੇ ਵਿਦੇਸ਼ 'ਚੋਂ ਕਿਸੇ ਨੂੰ ਕੋਈ ਚੀਜ਼ ਖਿੱਚਦੀ ਹੈ ਤਾਂ ਇਹੀ ਸੀ। ਫਿਰ ਜਦੋਂ ਅਸੀਂ Punjab ਆਏ, ਕੋਈ ਗੱਲ ਮਹਿਸੂਸ ਕੀਤੀ ਕਿ ਕਿਉਂ ਨਾ ਕੁਛ ਇਹੋ ਜਿਹਾ ਕੀਤਾ ਜਾਵੇ Punjab 'ਚ ਆ ਕੇ, ਜਿਹੜੀਆਂ ਸਾਡੀਆਂ ਸਾਂਝਾਂ ਨੇ ਇਹਨਾਂ ਨੂੰ ਮੁੜ ਸਰਜੀਤ ਕੀਤਾ ਜਾਵੇ। ਅਸੀਂ ਮਹਿਸੂਸ ਕੀਤਾ ਕਿ ਮਨੁੱਖ ਹਰ ਜ਼ਮਾਨੇ 'ਚ ਇੱਕੋ ਜਿਹੇ ਹੁੰਦੇ ਨੇ, ਹਰ ਦੇਸ਼ 'ਚ ਵੀ ਇੱਕੋ ਜਿਹੇ ਹੁੰਦੇ ਨੇ, ਇਸ ਹਾਲਾਤਾਂ ਦਾ ਫਰਕ ਪੈ ਜਾਂਦਾ। ਅੱਜ ਦੇ ਜ਼ਮਾਨੇ 'ਚ ਮਨੁੱਖ ਬਦਲ ਗਿਆ, ਸਾਡੀਆਂ ਸਾਂਝਾਂ ਦਾ ਜਿਹੜਾ ਢਾਂਚਾ ਆ ਉਹ ਪੁਰਾਣਾ ਸੀ। ਫਿਰ ਸੋਚਿਆ ਕਿ ਕਿਉਂ ਨਾ ਕੋਈ ਨਵਾਂ ਸਾਂਝਾਂ ਦਾ ਢਾਂਚਾ ਕ੍ਰੀਏਟ ਕੀਤਾ ਜਾਵੇ, ਸਿਰਜਣਾ ਕੀਤੀ ਜਾਵੇ ਤੇ ਉੱਥੇ ਅਸੀਂ ਮੁੜ ਇਹਨਾਂ ਗੱਲਾਂ ਨੂੰ ਸੁਰਜੀਤ ਕਰ ਸਕੀਏ। ਇਸੇ ਵਿੱਚੋਂ ਹੀ ਸਾਂਝੇ ਘਰ ਦਾ ਸਫ਼ਰ ਸ਼ੁਰੂ ਹੋਇਆ। sanjha ghar ਬਣਨ ਵੇਲੇ ਸਾਨੂੰ ਸਾਂਝੇ ਘਰ ਦੀ ਅੱਜ ਦੀ ਤਸਵੀਰ ਦਾ ਕੋਈ ਅਹਿਸਾਸ ਨਹੀਂ ਸੀ। ਅਸੀਂ ਆਪਣੇ ਇਸ ਭਾਵ ਨੂੰ ਮੁੱਖ ਰੱਖ ਕੇ ਕਿ ਸਾਂਝਾਂ ਨੂੰ ਵਧਾਉਣ ਲਈ ਕਿਉਂ ਨਾ ਇੱਕ ਐਸਾ ਮਾਹੌਲ ਕ੍ਰੀਏਟ ਕਰੀਏ, ਸਾਨੂੰ ਉਹ ਲੋਕ ਵੀ ਮਿਲਣ ਜਿਨ੍ਹਾਂ ਨੂੰ ਅਸੀਂ ਕਦੇ ਮਿਲਣਾ ਨਹੀਂ, ਤੇ ਉਹ ਸੁਪਨਾ ਸਾਡਾ ਸੱਚ ਸਾਬਤ ਹੋਇਆ। ਸਾਂਝੇ ਘਰ ਦੇ ਵਿੱਚ ਇੱਕ ਰੈਸਟੋਰੈਂਟ ਬਣਿਆ, ਪੂਲ ਬਣਿਆ, ਹਾਲ ਬਣਿਆ, ਪਾਰਕ ਬਣੀ ਤੇ ਬਹੁਤ ਹੀ ਸੁੰਦਰ ਪ੍ਰਕਿਰਤੀ ਦਾ ਮਾਹੌਲ ਬਣਿਆ, ਬੱਚਿਆਂ ਲਈ ਝੂਲੇ ਲੱਗੇ, ਉਹਦੀ ਵਜ੍ਹਾ ਨਾਲ ਲੋਕਾਂ ਦਾ ਆਉਣ ਜਾਣ ਹੋਇਆ। ਉਸ ਤੋਂ ਬਾਅਦ ਅਸੀਂ ਸੋਸ਼ਲ ਮੀਡੀਆ ਤੇ ਜਦੋਂ ਸਾਂਝੇ ਘਰ ਦੀਆਂ ਵੀਡੀਓ ਸ਼ੇਅਰ ਹੋਈਆਂ ਤਾਂ ਉਹ ਵੀਡੀਓ ਨੂੰ ਵੇਖ ਕੇ ਸੈਂਕੜਿਆਂ ਦੇ ਹਿਸਾਬ ਨਾਲ ਲੋਕ ਸਾਨੂੰ ਮਿਲਣ ਲਈ ਆਏ। ਉਹਨਾਂ ਦੇ ਵਿੱਚੋਂ ਸਾਡੀਆਂ ਨਵੀਆਂ ਸਾਂਝਾਂ ਬਣੀਆਂ ਤੇ ਲਗਾਤਾਰ ਆ ਰਹੇ ਨੇ।
ਤੇ sanjha ghar ਦਾ ਨਾਂ ਵੀ ਇਸੇ ਵਿੱਚੋਂ ਨਿਕਲਿਆ ਸੀ। ਜਦੋਂ ਅਸੀਂ ਨਾਂ ਲਿਖਣ ਦੀ ਸੋਚੀ ਤਾਂ ਇੱਕੋ ਹੀ ਤਮੰਨਾ ਸੀ ਕਿ sanjha ghar ਜਿਹੜਾ ਆ ਉਹ ਉਹਨਾਂ ਲੋਕਾਂ ਦਾ ਘਰ ਬਣ ਜਾਵੇ ਜਿਹੜਾ ਵੱਖਰਾ ਸੋਚਦੇ ਨੇ, ਵੱਖਰਾ ਕੁਝ ਕਰਨਾ ਚਾਹੁੰਦੇ ਨੇ, ਜਾਂ ਜਿਨ੍ਹਾਂ ਦੀ ਸੰਵੇਦਨਸ਼ੀਲਤਾ ਆਮ ਲੋਕਾਂ ਨਾਲੋਂ ਜ਼ਿਆਦਾ ਹੈ, ਜਿਹੜੇ ਆਪਣੇ ਜੀਵਨ ਨੂੰ ਇੱਕ ਸੱਚੇ ਸੁੱਚੇ ਤੇ ਸਾਫ਼ ਸੁਥਰੇ ਢੰਗ ਨਾਲ ਜਿਉਣਾ ਚਾਹੁੰਦੇ ਨੇ। ਇੱਕ ਗੱਲ ਮੰਨਣ ਤੋਂ ਮੈਂ ਬਿਲਕੁਲ ਗੁਰੇਜ਼ ਨਹੀਂ ਕਰਾਂਗਾ ਕਿ ਸਾਂਝੇ ਘਰ ਦਾ ਜੋ ਅੱਜ ਦਾ ਰੂਪ ਹੈ ਉਹ ਅਸੀਂ ਨਹੀਂ ਬਣਾਇਆ। ਸਾਂਝੇ ਘਰ ਨੇ ਆਪਣਾ ਸਫ਼ਰ ਆਪ ਤੈਅ ਕੀਤਾ। ਕੋਈ ਲੰਮੀਆਂ ਪਲੈਨਿੰਗਾਂ 'ਚੋਂ sanjha ghar ਨਹੀਂ ਬਣਿਆ। ਹਰ ਰੋਜ਼ ਕੁਛ ਨਾ ਕੁਛ ਕਰਦੇ ਸੀ, ਉਹਦੇ ਵਿੱਚੋਂ ਇੱਕ ਨਵਾਂ ਅਹਿਸਾਸ, ਨਵੀਂ ਗੱਲ, ਨਵਾਂ ਖਿਆਲ ਨਿਕਲਦਾ ਸੀ। ਉਸ ਖਿਆਲ ਨੂੰ ਅਸੀਂ ਫਾਲੋ ਕਰਦੇ ਸੀ। ਇਹਨਾਂ ਚੀਜ਼ਾਂ ਨੂੰ ਫਾਲੋ ਕਰਦੇ ਕਰਦੇ sanjha ghar ਦਾ ਅੱਜ ਦਾ ਰੂਪ ਬਣਿਆ ਤੇ ਲਗਾਤਾਰ ਬਣ ਰਿਹਾ। ਸਾਂਝੇ ਘਰ ਦੇ ਵਿੱਚ ਜਿਹੜਾ ਸਾਡਾ ਸਰੀਰਕ ਪੱਖ ਹੈ ਤੇ ਇੱਕ ਸਮਾਜਿਕ ਪੱਖ ਹੈ ਤੇ ਇੱਕ ਧਾਰਮਿਕ ਪੱਖ ਹੈ ਜਾਂ ਸਪਿਰਚੁਅਲ ਪੱਖ ਮੈਂ ਕਹੂੰਗਾ, ਇਹ ਤਿੰਨੋਂ ਪੱਖ ਸਾਡੀ ਸੋਚਣ ਤੋਂ ਕਿਤੇ ਅੱਗੇ ਨਿਕਲ ਚੁੱਕੇ ਨੇ। ਆਰਥਿਕ ਪੱਖ ਬਹੁਤਾ ਮਜ਼ਬੂਤ ਨਹੀਂ, ਪਰ ਇਹਦੀ ਸਾਨੂੰ ਕੋਈ ਬਹੁਤੀ ਪਰਵਾਹ ਵੀ ਨਹੀਂ, ਕਿਉਂਕਿ ਆਰਥਿਕ ਤੌਰ ਤੇ ਮਜ਼ਬੂਤ ਹੋ ਕੇ ਵੀ ਅਸੀਂ ਸ਼ਾਇਦ ਬਾਕੀ ਜ਼ਿੰਦਗੀ ਦੇ ਤਿੰਨ ਪੱਖਾਂ ਨੂੰ ਹੀ ਸਟਰੋਂਗ ਕਰਨਾ ਚਾਹੁੰਦੇ ਹਾਂ। ਜੇ ਉਹ ਪਹਿਲਾਂ ਹੀ ਸਟਰੋਂਗ ਨੇ ਤਾਂ ਫਿਰ ਇਸ ਪੱਖ ਨਾਲ ਕੋਈ ਨਾ ਕੋਈ ਸਮਝੌਤਾ ਵੀ ਕੀਤਾ ਜਾ ਸਕਦਾ ਹੈ। ਸਾਂਝੇ ਘਰ ਵਿੱਚ ਆਉਣ ਵਾਲੇ ਲੋਕ ਸੱਚਮੁੱਚ ਹੀ ਅਦਭੁਤ ਲੋਕ ਨੇ, ਕਿਉਂਕਿ ਜਦੋਂ ਇੱਥੋਂ ਦੀ ਵੀਡੀਓ ਜਾਂਦੀਆਂ ਨੇ ਉਹ ਸਾਰੇ ਲੋਕਾਂ ਨੂੰ ਅਪੀਲ ਨਹੀਂ ਕਰਦੀਆਂ। ਉਹ 'ਚ ਕੁਝ ਖਾਸ ਕਿਸਮ ਦੇ ਲੋਕ ਹੀ ਉਹਨਾਂ ਵੀਡੀਓ ਨੂੰ ਦੇਖ ਕੇ ਸਾਨੂੰ ਮਿਲਣ ਲਈ ਆਉਂਦੇ ਨੇ। ਤੇ ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਕੁਦਰਤੀ ਤੌਰ ਤੇ ਕਿਹੋ ਜਿਹੀ ਘਟਨਾ ਵਾਪਰ ਚੁੱਕੀ ਹੈ ਕਿ ਜਿਵੇਂ ਸਾਡੇ ਆਪਣੇ ਹੀ ਪੁਰਾਣੇ ਵਿਛੜੇ ਹੋਏ ਲੋਕ ਸਾਨੂੰ ਦੁਬਾਰਾ ਮਿਲਣ ਆਉਂਦੇ ਨੇ, ਸਾਡੇ ਨਾਲ ਸਾਂਝਾਂ ਕ੍ਰੀਏਟ ਕਰਦੇ ਨੇ। ਸਾਂਝਾਂ ਉਹਨਾਂ ਨਾਲ ਸਾਡਾ ਜਿਹੜਾ ਸਮਾਜਿਕ ਪੱਖ ਹੈ ਉਹ ਬੜਾ ਸਾਫ਼ ਸੁਥਰਾ ਤੇ ਰੀਅਲ ਹੋ ਗਿਆ। ਉਹਦੇ ਵਿੱਚ ਕੋਈ ਵੀ ਇਹੋ ਜਿਹਾ ਮਨੁੱਖ ਨਹੀਂ ਆਉਂਦਾ ਜਿਹੜਾ ਫਾਰਮੈਲਿਟੀ ਨੂੰ ਆਇਆ ਹੋਵੇ, ਚਾਹੇ ਕੋਈ ਸਪਿਰਚੁਅਲ ਪੱਖ ਦੀ ਗੱਲ ਸੁਣ ਕੇ ਆਇਆ, ਚਾਹੇ ਕੋਈ ਇੱਥੇ ਦੇ ਮਾਹੌਲ ਦੀ ਗੱਲ ਸੁਣ ਕੇ ਆਇਆ, ਚਾਹੇ ਕੋਈ ਇੱਥੇ ਦੇ ਘਰ ਦੇ ਬਣੇ ਹੋਏ ਪ੍ਰੋਡਕਟ ਨੂੰ ਵੇਖ ਕੇ ਇੱਥੇ ਆਇਆ, ਚਾਹੇ ਕੋਈ ਵੈਸੇ ਹੀ ਇੱਥੇ ਆਇਆ ਪਰ ਉਹ ਇੱਥੇ ਆ ਕੇ ਮਾਹੌਲ ਨੂੰ ਵੇਖ ਕੇ ਖਿੱਚਿਆ ਗਿਆ, ਉਹ ਸਾਡੇ sanjha ghar ਦਾ ਇੱਕ ਮੈਂਬਰ ਬਣ ਜਾਂਦਾ ਹੈ ਤੇ ਬਾਰ-ਬਾਰ ਆਉਂਦਾ ਹੈ, ਹੋਰ ਲੋਕਾਂ ਨੂੰ ਲਿਆਉਂਦਾ ਹੈ। ਤੇ ਬਸ ਇਹ ਕਹਾਣੀ ਮੇਰੇ ਖਿਆਲ 'ਚ ਅੱਗੇ ਕਿੱਧਰ ਨੂੰ ਜਾਵੇਗੀ ਉਹਦੇ ਵੀ ਸਾਡਾ ਜ਼ੋਰ ਨਹੀਂ, ਕਿਉਂਕਿ ਅੱਜ ਤੱਕ ਜੋ ਹੋਇਆ ਇਹ ਵੀ ਸਾਡੇ ਸੋਚਣ ਤੋਂ ਅਲੱਗ ਸੀ, ਬਾਹਰ ਸੀ, ਸਾਡੀ ਸੋਚ ਇੰਨੀ ਸਮਰੱਥਾ ਨਹੀਂ ਸੀ ਰੱਖਦੀ। ਤੇ ਹੁਣ ਇੱਕ ਭਰੋਸੇ 'ਚ ਬੈਠੇ ਹਾਂ ਕਿ ਅੱਗੇ ਵੀ ਜੋ ਹੋਵੇਗਾ ਉਹ ਅਕਾਲ ਪੁਰਖ ਅੱਗੇ ਵੀ ਜੋ ਕਰਵਾਵੇਗਾ ਉਹ ਉਹੀ ਕਰਵਾਵੇਗਾ। ਅਸੀਂ ਇੰਨੇ ਜੋਗੇ ਨਹੀਂ ਕਿ ਅਸੀਂ ਇਹਨੂੰ ਕੋਈ ਸੇਧ ਦੇ ਸਕੀਏ। ਸੋ ਅਸੀਂ ਸਾਂਝੇ ਘਰ ਵਿੱਚ ਲਗਾਤਾਰ ਹਰ ਰੋਜ਼ ਇੱਕ ਖੁੱਲ੍ਹੇ ਮਨ ਨਾਲ, ਖੁੱਲ੍ਹੇ ਦਿਲ ਨਾਲ ਉਡੀਕ ਕਰਦੇ ਹਾਂ ਕਿ ਵੇਖਦੇ ਹਾਂ ਕਿ ਅੱਜ ਅਕਾਲ ਪੁਰਖ ਕਿਸ ਰੂਹ ਨਾਲ ਸਾਡਾ ਮੇਲ ਕਰਾਉਂਦਾ ਹੈ ਤੇ ਉਸ ਰੂਹ ਸਾਡੀ ਇੱਕ ਸਮਾਜਿਕ ਸਾਂਝ ਹੌਲੀ ਹੌਲੀ ਫਿਰ ਉਹ ਪਿਆਰ ਦੀ ਸਾਂਝ 'ਚ ਬਦਲ ਜਾਂਦੀ ਹੈ। ਇਸੇ ਤਰ੍ਹਾਂ ਸਾਂਝੇ ਘਰ ਦਾ ਪਰਿਵਾਰ ਜਿਹੜਾ ਉਹ ਇੱਕ ਵੱਖਰਾ ਪਰਿਵਾਰ, ਉਹ ਆਪਣਾ ਵੱਖਰਾ ਹੀ ਰੂਪ ਲੈਂਦਾ ਜਾ ਰਿਹਾ। ਸਾਡੀ ਜ਼ਿੰਦਗੀ ਨੂੰ ਅਸੀਂ ਚਾਰ ਹਿੱਸਿਆਂ 'ਚ ਵੰਡ ਸਕਦੇ ਹਾਂ। ਇੱਕ ਸਾਡਾ ਜ਼ਿੰਦਗੀ ਦਾ ਪੱਖ ਸਰੀਰਕ ਹੈ, ਜਿਹੜਾ ਵੈਰੀ ਇੰਪੋਰਟੈਂਟ ਹੈ ਕਿ ਸਾਡੀ ਸਿਹਤ ਚੰਗੀ ਹੋਵੇ, ਤੇ ਦੂਸਰਾ ਪੱਖ ਸਾਡਾ ਮਨ ਹੈ, ਜਿੱਥੇ ਅਸੀਂ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਦੇ ਹਾਂ। ਤੀਸਰਾ ਪੱਖ ਸਾਡਾ ਭਾਵ ਨੇ, ਜਿੱਥੇ ਆਪਾਂ ਰਿਸ਼ਤੇ ਨਾਤੇ ਤੇ ਪਿਆਰ ਮੁਹੱਬਤ ਵੰਡਣ ਦੇ ਵਿੱਚ ਖੁਸ਼ੀ ਮਹਿਸੂਸ ਕਰਦੇ ਹਾਂ। ਤੇ ਚੌਥਾ ਪੱਖ ਸਾਡਾ ਜਿਹੜਾ ਸਿਖਰ ਹੈ, ਉਹਨੂੰ ਸਪਿਰਚੁਅਲਿਟੀ, ਅਧਿਆਤਮਿਕਤਾ ਕਹੋ, ਆਤਮਾਵਾਨ ਹੋਣਾ ਜਾਂ ਆਤਮਾ ਨੂੰ ਤਕੜੇ ਕਰਨ ਦਾ ਪੱਖ ਹੈ। ਜੇ ਸਾਡੀ ਜ਼ਿੰਦਗੀ ਦੇ ਇਹ ਚਾਰੇ ਪੱਖਾਂ ਦੀ ਪ੍ਰੈਕਟਿਸ ਇੱਕੋ ਜਿਹੀ ਨਹੀਂ ਹੋਵੇਗੀ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸੰਤੁਲਨ ਨਹੀਂ ਆਵੇਗਾ। ਇਹ ਸਾਡਾ ਆਪਣੀ ਜ਼ਿੰਦਗੀ ਦਾ ਨਿੱਜੀ ਤਜਰਬਾ ਵੀ ਹੈ ਤੇ ਸਾਡੀ ਜ਼ਿੰਦਗੀ ਇਸ ਗੱਲ ਦੀ ਗਵਾਹੀ ਵੀ ਭਰੇਗੀ ਕਿ ਇਹ ਬਿਲਕੁਲ ਸਹੀ ਹੈ ਕਿ ਜਦੋਂ ਇਹਨਾਂ ਤਿੰਨ ਚਾਰੇ ਪੱਖਾਂ ਦੇ ਵਿੱਚ ਕੋਈ ਇੱਕ ਪੱਖ ਅੱਗੇ ਪਿੱਛੇ ਹੋ ਜਾਂਦਾ ਤਾਂ ਸਾਡੀ ਜ਼ਿੰਦਗੀ 'ਚ ਦੁੱਖ ਆ ਜਾਂਦਾ। ਸਾਂਝੇ ਘਰ ਵਿੱਚ ਅਸੀਂ ਇਹਨਾਂ ਹੀ ਚਾਰੇ ਪੱਖਾਂ ਦਾ ਸੰਤੁਲਨ ਬਣਾਉਣ ਲਈ, ਬੈਲੈਂਸ ਬਣਾਉਣ ਲਈ ਕੋਸ਼ਿਸ਼ ਕੀਤੀ ਹੈ। ਸਰੀਰਕ ਪੱਖ ਤੋਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਂਝੇ ਘਰ ਦੇ ਰੈਸਟੋਰੈਂਟ ਦੇ ਵਿੱਚ ਜਾਂ ਸਾਂਝੇ ਘਰ ਦੇ ਵਿੱਚ ਆਪਣੇ ਲਈ ਅਸੀਂ ਵੱਧ ਤੋਂ ਵੱਧ ਸ਼ੁੱਧ ਜਿਹੜਾ ਭੋਜਨ ਤਿਆਰ ਕਰੀਏ। ਉਹਦੇ ਲਈ ਅਸੀਂ ਹੋਮਮੇਡ ਪ੍ਰੋਡਕਟ ਸਾਡੇ ਰੈਸਟੋਰੈਂਟ ਦੇ ਵਿੱਚ ਵਰਤਦੇ ਹਾਂ ਤੇ ਹੋਰ ਹੋਮ ਰੈਮੇਡੀਜ਼। ਤੇ ਤੀਜਾ ਐਕਸਰਸਾਈਜ਼ ਲਈ ਜਿਹੜੀ ਸਾਂਝੇ ਘਰ ਦੀ ਪ੍ਰਕਿਰਤੀ ਦਾ ਮਾਹੌਲ ਆ, ਉੱਥੇ ਵਾਧੂ ਸਾਡੇ ਕੋਲ ਕੰਮ ਹੁੰਦਾ ਕਿ ਅਸੀਂ ਜਦੋਂ ਵੀ ਚਾਹੀਏ ਉੱਥੇ ਕੰਮ ਦੇ ਵਿੱਚ ਇਨਵੋਲਵ ਹੋ ਕੇ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕੀਏ। ਦੂਸਰਾ ਪੱਖ ਆ ਜਾਂਦਾ ਮਨ ਦਾ। ਮਨ ਮਿਲਣਾ ਜੁਲਣਾ ਚਾਹੁੰਦਾ, ਇੱਛਾਵਾਂ ਪੂਰੀਆਂ ਕਰਨੀਆਂ ਚਾਹੁੰਦਾ। ਇੱਥੇ ਹਰ ਤਰ੍ਹਾਂ ਦੀ ਐਕਟੀਵਿਟੀ ਕਰਕੇ, ਮੇਲ ਮਿਲਾਪ ਕਰਕੇ ਤੇ ਹੋਰ ਮਨ ਦੇ ਵਿਚਾਰਾਂ ਦੀ ਸਾਂਝ ਪਾ ਕੇ ਸਾਡੇ ਮਨ ਦਾ ਸੰਤੁਲਨ ਪੈਦਾ ਹੋ ਜਾਂਦਾ। ਤੀਜਾ ਪੱਖ ਬਹੁਤ ਹੀ ਇੰਪੋਰਟੈਂਟ ਆ, ਉਹ ਹੈਗਾ ਭਾਵ ਦਾ ਪੱਖ, ਜਿੱਥੇ ਅਸੀਂ ਰਿਸ਼ਤਿਆਂ ਨੂੰ ਜਿਉਂਦੇ ਹਾਂ, ਜਿੱਥੇ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ। ਉਸ ਪੱਖ ਨੂੰ ਮੁੱਖ ਰੱਖ ਕੇ ਅਸੀਂ ਸਾਂਝੇ ਘਰ ਨਾਲ ਜੁੜੇ ਲੋਕਾਂ ਨੂੰ ਆਲਵੇਜ਼ ਅਪੀਲ ਕਰਦੇ ਹਾਂ ਕਿ ਇੱਕ ਦੂਸਰੇ ਦੀ ਮਦਦ ਕਰੋ, ਇੱਕ ਦੂਸਰੇ ਤੋਂ ਮਦਦ ਲਓ। ਤੇ ਇਸ ਤੋਂ ਵੀ ਹੋਰ ਥੋੜ੍ਹਾ ਡੂੰਘਾਈ 'ਚ ਜਾਣ ਲਈ ਪ੍ਰਕਿਰਤੀ ਨਾਲ ਜੁੜ ਕੇ ਅਸੀਂ ਆਪਣੇ ਸਾਈਨ ਬੋਰਡ ਇੰਨੇ ਸੋਹਣੇ ਲਾਏ ਨੇ ਕਿ ਉਹਨਾਂ ਨੂੰ ਜੁੜ ਕੇ ਹਰ ਆਦਮੀ ਆਪਣੇ ਆਪ ਨਾਲ ਵੀ ਜੁੜੇਗਾ ਤੇ ਪ੍ਰਕਿਰਤੀ ਨਾਲ ਵੀ ਜੁੜੇਗਾ। ਇਸ ਦੇ ਨਾਲ ਨਾਲ ਸਾਂਝੇ ਘਰ ਵਿੱਚ ਇੱਕ ਛੋਟਾ ਜਿਹਾ ਚਿੜੀਆ ਘਰ ਦਾ ਨਿਰਮਾਣ ਕੀਤਾ, ਜਿੱਥੇ ਖਰਗੋਸ਼ ਨੇ, ਬਟੇਰ ਨੇ ਤੇ ਹੋਰ ਜਾਨਵਰ ਪੰਛੀ ਨੇ, ਜਿਨ੍ਹਾਂ ਨਾਲ ਜੁੜ ਕੇ ਤੁਸੀਂ ਆਪਣੇ ਹਿਰਦੇ ਦੇ ਭਾਵ ਦੇ ਪੱਖ ਨੂੰ ਹੋਰ ਮਜ਼ਬੂਤ ਕਰਦੇ ਹੋ। ਇਸੇ ਤਰ੍ਹਾਂ ਸਾਡੇ ਇੱਕ ਦੋਸਤ ਨੇ ਸਾਂਝੇ ਘਰ ਦੇ ਵਿੱਚ ਬਹੁਤ ਹੀ ਸੁੰਦਰ ਇੱਕ ਫਾਊਂਟੇਨ ਦਾ, ਫੁਆਰੇ ਦਾ ਨਿਰਮਾਣ ਕੀਤਾ, ਜਿਹਦੇ ਆਲੇ ਦੁਆਲੇ ਬੈਠ ਕੇ ਲੋਕ ਆਪਣੇ ਪਰਿਵਾਰਾਂ ਨਾਲ, ਬੱਚਿਆਂ ਨਾਲ ਫੋਟੋਆਂ ਖਿਚਾਉਂਦੇ ਨੇ, ਉਹਨੂੰ ਆਨੰਦ ਮਾਣਦੇ ਨੇ।
ਤੇ ਇਸ ਤੋਂ ਅੱਗੇ ਜਿਹੜਾ ਸਪਿਰਚੁਅਲ ਪੱਖ ਹੈ, ਉਹ ਸਭ ਤੋਂ ਇੰਪੋਰਟੈਂਟ ਪੱਖ ਹੈ ਸਾਂਝੇ ਘਰ ਦਾ। ਉਹ ਹੈ ਕਿ ਸਾਡੀ ਅੰਦਰ ਦੀ ਯਾਤਰਾ ਅੱਗੇ ਵਧੇ, ਜਾਗਰੂਕਤਾ ਵਧੇ, ਸ਼ਾਂਤੀ ਵਧੇ, ਆਨੰਦ ਵਧੇ ਤੇ ਉਸ ਤੋਂ ਬਾਅਦ ਹੀ ਪ੍ਰੇਮ ਪੈਦਾ ਹੋ ਸਕਦਾ ਹੈ। ਉਹਦੇ ਲਈ ਹਰ ਐਤਵਾਰ ਨੂੰ ਸਾਂਝੇ ਘਰ ਵਿਖੇ 9 ਤੋਂ 11 ਵਜੇ ਤੱਕ ਮੈਡੀਟੇਸ਼ਨ ਦੀ ਕਲਾਸ ਹੁੰਦੀ ਹੈ, ਸਤਸੰਗ ਹੁੰਦਾ ਹੈ। ਅਸੀਂ ਆਪਸ ਵਿੱਚ ਭਾਵ ਸ਼ੇਅਰ ਕਰਦੇ ਹਾਂ, ਗੱਲਾਂ ਕਰਦੇ ਹਾਂ, ਇੱਕ ਦੂਜੇ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਨਾਲ ਹੀ ਧਿਆਨ ਦੇ ਵਿੱਚ ਡੁੱਬਣ ਦੀ ਕੋਸ਼ਿਸ਼ ਕਰਦੇ ਹਾਂ, ਨਾਮ ਦੇ ਵਿੱਚ ਡੁੱਬਣ ਦੀ ਕੋਸ਼ਿਸ਼ ਕਰਦੇ ਹਾਂ, ਨਾਮ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਤਰ੍ਹਾਂ ਸਾਂਝੇ ਘਰ ਵਿੱਚ ਜਿਹੜਾ ਜ਼ਿੰਦਗੀ ਦਾ ਪੂਰਾ ਪੈਕੇਜ ਤੇ ਬੈਲੈਂਸ ਸਿਰਜਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਬਾਕੀ ਸਾਡੀਆਂ ਕੋਸ਼ਿਸ਼ਾਂ ਹੀ ਹੁੰਦੀਆਂ ਨੇ ਤੇ ਕੋਸ਼ਿਸ਼ਾਂ ਵੀ ਉਹੀ ਕਰਵਾਉਂਦਾ ਹੈ ਤੇ ਉਹਦੇ 'ਚ ਸਫਲਤਾ ਅਸਫਲਤਾ ਜੋ ਵੀ ਹੈ ਉਹ ਵੀ ਸਾਡੇ ਹੱਥ ਵਿੱਚ ਨਹੀਂ, ਉਹ ਵੀ ਉਹਨੇ ਹੀ ਕਰਵਾਉਣੀ ਹੈ। ਸਾਂਝੇ ਘਰ ਦੀ ਕੁੱਲ ਮਿਲਾ ਕੇ ਸਟੋਰੀ ਇੰਨੀ ਕੁ ਹੈ, sanjha ghar ਇੱਕ ਪ੍ਰੇਮ ਨੂੰ ਪ੍ਰੇਮ ਕਰਨ ਵਾਲੀ, ਪ੍ਰੇਮ ਵੰਡਣ ਵਾਲੀ ਜਗ੍ਹਾ। ਇੱਥੇ ਹਰ ਜੋ ਆਉਂਦਾ ਉਹ ਕੁਝ ਵੰਡਣਾ ਚਾਹੁੰਦਾ ਹੈ ਤੇ ਉਹ ਜਦੋਂ ਵੰਡਦਾ ਹੈ ਤੇ ਫਿਰ ਸਾਂਝੇ ਘਰ ਦੇ ਮੈਂਬਰਾਂ ਦੇ, ਸਾਂਝੇ ਘਰ ਦੇ ਦੋਸਤਾਂ 'ਚ ਹੀ ਵੰਡਦਾ ਹੈ ਤੇ ਸਾਨੂੰ ਮੰਗਣ ਦੀ ਕੀ ਲੋੜ ਹੋਈ। ਸੋ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਇਹ ਜਿਹੜਾ ਸਫ਼ਰ ਹੈ ਸਾਂਝੇ ਘਰ ਦਾ, ਹੁਣ ਤੱਕ ਕਾਫੀ ਚੁਣੌਤੀਆਂ ਭਰਿਆ ਵੀ ਰਿਹਾ, ਚੈਲੰਜ ਭਰਿਆ ਵੀ ਰਿਹਾ, ਪਰ ਨਾਲ ਦੀ ਨਾਲ ਉਹ ਚੁਣੌਤੀਆਂ ਨੇ ਸਾਨੂੰ ਸਿਖਾਇਆ ਬਹੁਤ ਕੁਝ। ਤੇ ਇਸੇ ਤਰ੍ਹਾਂ ਆਪਣੀ ਮਿਹਰ ਦਾ ਹੱਥ ਸਾਡੇ ਤੇ ਰੱਖੇ, ਜਿਵੇਂ ਵੀ ਰੱਖੇ, ਆਪਣੀ ਰਜ਼ਾ 'ਚ ਰਾਜੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।